ਆ ਪਹਿਲਾਂ ਹੀ ਤਿਆਰੀ ਕਰਕੇ ਰੱਖਦੇ ਹਾਂ ਵੀ ਅੱਜ ਕਿਵੇਂ ਇਹਨਾਂ ਨੂੰ ਪਹੁੰਚਾਉਣਾ ਹੈ ਨਹੀਂ ਨਹੀਂ ਸਰ ਇੱਕ ਮਿੰਟ ਪਹੁੰਚਾਉਣ ਵਾਲੇ ਜੀ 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 ਰਾਜ ਆਏ ਤੁਸੀਂ ਜਲਾਲਾਬਾਦ ਹਲਕੇ ਦੇ ਵਿੱਚੋਂ ਫਿਰ ਅਫਸੋਸਪੁਰ ਵੀ ਗਿਆ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਿਹਾ ਜਲਾਲਾਬਾਦ ਹਲਕੇ ਪਹੁੰਚਿਆ ਹਤੂ ਵਾਲੇ ਪਿੰਡ ਸਥਿਤੀ ਤੁਸੀਂ ਦੇਖ ਲਈ ਕੀ ਜਣ ਯਾਰ ਦੇਖੋ ਜਿਸ ਪ੍ਰਕਾਰ ਦੇ ਮੈਂ ਹਾਲਾਤ ਵੇਖ ਕੀ ਹੈ ਐਵੇਂ ਕਈ ਅਰੀ ਸਾਡੇ ਵਰਗੇ ਇੱਧਰ ਉੱਧਰ ਦੀਆਂ ਗੱਲਾਂ ਜਦੋਂ ਕਰਦੇ ਆ ਤੇ ਫਿਰ ਲੋਕਾਂ ਲੋਗ ਅਗਲੀ ਹਰੀ ਫੇਸ ਸਾਥੋਂ ਸਵਾਲ ਕਰਦੇ ਆ ਕਿਉਂਕਿ ਪਾਣੀ ਤਾਂ ਆਏ ਸਾਲ ਆ ਜਾਂਦਾ ਜੀ ਸੋ ਮੈਨੂੰ ਲੱਗਦਾ ਕਿ ਮੈਂ ਦੋ ਵਾਰੀ ਐਵੇਂ ਦੌਰਾ ਕੀਤਾ 2030 ਚ ਵੀ ਤੇ ਹੁਣ ਵੀ ਜੀ ਲੋਕਾਂ ਦੇ ਹਾਲਾਤ ਬੜੇ ਨਾਜ਼ੁਕ ਨੇ ਮੈਂ ਦਰਿਆ ਤੇ ਜਾ ਕੇ ਆਇਆ ਖਡੂਰ ਸਾਹਿਬ ਜਿਹੜੀਆਂ ਦਰਿਆ ਦੀਆਂ ਜ਼ਮੀਨਾਂ ਉੱਥੇ ਕਈ ਥਾਵਾਂ ਤੇ ਬੈਂਕ ਲੋਨ ਦੇਣੋਂ ਬੰਦ ਕਰ ਗਿਆ ਉਹਨੂੰ ਲੋਨ ਵੀ ਬੰਦ ਕਰਤਾ ਇਹ ਵੀ ਅਸੀਂ ਪਾਰਲੀਮੈਂਟ 'ਚ ਆਵਾਜ਼ ਚੁੱਕਾਂਗੇ ਕੱਲ੍ਹ ਹੀ ਮੈਨੂੰ ਪਤਾ ਲੱਗਿਆ ਜੀ ਹੁਣ ਆਏ ਵਾਰੀ ਜਿਹੜੀ ਮਾਰ ਹੈ ਇਹਦਾ ਪੁਖਤਾ ਇੰਤਜ਼ਾਮਾਤ ਸਰਕਾਰ ਨੂੰ ਕਰਨਾ ਚਾਹੀਦਾ ਹੈ ਕੇਂਦਰ ਸਰਕਾਰ ਨਾਲ ਮਿਲੇ ਜਿੱਥੇ ਤਾਂ ਦਰਿਆਵਾਂ ਦੀਆਂ ਜ਼ਮੀਨਾਂ ਹੈ ਜਾਂ ਤਾਂ ਜਿੱਥੇ-ਜਿੱਥੇ ਦਰਿਆ ਫੈਲ ਗਿਆ ਉਹ ਜ਼ਮੀਨਾਂ ਅਕਵਾਇਰ ਕਰ ਲੈਣ ਜਾਂ ਉਰੀ ਖੁਦਾਈ ਕਰ ਲੈਣ ਜਾਂ ਪੱਕੇ ਤੌਰ ਤੇ ਜਿਹੜੀਆਂ ਜ਼ਮੀਨਾਂ ਨੂੰ ਮਾਰ ਪੈਂਦੀ ਹੈ ਇਹਦਾ ਪੱਕਾ ਇੱਕ ਗੱਲ ਹੋਵੇ ਕਿ ਬਾਰਡਰ ਏਰੀਆ ਫੰਡ ਜਾਂ ਜਿਹੜੀਆਂ ਇਸ ਤਰ੍ਹਾਂ ਫਲੱਡ ਅਫੈਕਟਡ ਜਿਹੜੇ ਪਿੰਡ ਹੈਗੇ ਆ ਜ਼ਮੀਨਾਂ ਉਹਨਾਂ ਨੂੰ ਚੈੱਕ ਕਰ ਲਿਆ ਜਾਵੇ ਗਰਦੌਰੀ ਤੋਂ ਗਰਦਾਬਰੀ ਤੋਂ ਬਾਅਦ ਉਹਨਾਂ ਨੂੰ ਪੱਕਾ 20000 ਰੁਪਇਆ ਜਾਂ 15000 ਜਾਂ 25000 ਸਾਲ ਦਾ ਦੇ ਫਲਾ ਡਾਜੇ ਨਾ ਜੇ ਜੇ ਤੁਸੀਂ ਨਹੀਂ ਅੱਗੇ ਉੱਤਾ ਕਰਨਾ ਤਾਂ ਜੂਰੇ ਨਾਲ ਉਹਦਾ ਰੋਜ਼ਗਾਰ ਚੱਲਦਾ ਜੀ ਜਾਂ ਅਕਵਾਇਰ ਕਰ ਲੋ ਜ਼ਮੀਨਾਂ ਹੁਣ ਜਾਂ ਇੱਥੇ ਜਿਹੜੀ ਆ ਮੈਂ ਦੇਖਿਆ ਇਹਦੀ ਸਥਿਤੀ ਇੱਥੇ ਦਾ ਵਾਉਟ ਡਰੇਨ ਕੱਢੇ ਤੋਂ ਬਿਨਾ ਇਹਦਾ ਕੋਈ ਹੱਲ ਹੀ ਨਹੀਂ ਗਾ ਥੋੜਾ ਪਾਣੀ ਕਿੱਥੇ ਕੱਢੋਂਗੇ ਤੁਸੀਂ ਇਹ ਜ਼ਮੀਨ ਥੋੜੀ ਪੰਜਾਬ ਸਰਕਾਰ ਰਿਕੁਆਇਰ ਕਰਕੇ ਇਹ ਡਰੇ ਨਾਲ ਜਿਹੜਾ ਛੋਟਾ ਕੰਮ ਹੈ ਇਹ ਪੰਜਾਬ ਸਰਕਾਰ ਵੀ ਕਰ ਸਕਦੀ ਹੈ ਜੀ ਦਰਿਆ ਦਾ ਕੰਮ ਕੇਂਦਰ ਸਰਕਾਰ ਨਾਲ ਰਲ ਕੇ ਕੀਤਾ ਜਾ ਸਕਦਾ ਹੈ ਨਹੀਂ ਤਾਂ ਐਵੇਂ ਫालतू ਗੱਲਾਂ ਜਦੋਂ ਫਲੱਡ ਆ ਜਾਂਦਾ ਉਦੋਂ ਮੇਰੇ ਅਰਗਾ ਆ ਜਾਂਦਾ ਚਾਰ ਗੱਲਾਂ ਸੁਣਾ ਕੇ ਮੁਰ ਜਾਂਦਾ ਜੀ ਪਰ ਹਾਂ ਜਿੰਨੀ ਕਿ ਤੇਲ ਫੁੱਲ ਭੇਟਾ ਜਿਹੜੇ ਲੀਡਰ ਸਾਹਿਬਾਨ ਨੇ ਕੋਬਾਇਆ ਸਾਹਿਬ ਨੇ ਤੇ ਹੋਰ ਲੀਡਰ ਨੇ ਉਹ ਸਾਰੇ ਆਪ ਦੀ ਕੋਈ ਜੇਬ ਚੋਂ ਕੋਈ ਆਸੇ ਪਾਸੇੋਂ ਜਾਂ ਜੋ ਵੀ ਮਦਦ ਕਰਦੇ ਆ ਵਕਾਸ਼ ਸਸਤੇ ਵੀ ਕਰਦੇ ਐ ਤੇ ਵੈਸੇ ਵੀ ਕਰਦੇ ਐ ਜਿੰਨਾ ਕੋ ਹੋ ਸਕਦਾ ਪਰ ਸਾਰਿਆਂ ਦਾ ਮੁਆਜਜਾ ਵੀ ਨਹੀਂ ਦੇ ਸਕਦੇ ਆਪ ਦੀ ਜੇਬ ਚੋਂ ਸੋ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਚ ਮੈਂ ਕੋਹਾਇਆ ਸਾਹਿਬ ਅਸੀਂ ਇਹ ਅੱਜ ਹੀ ਮਨ ਬਣਾਇਆ ਕੱਲ ਵੀ ਗੱਲ ਹੋਈ ਸੀ ਵੀ ਵਾਟਰ ਰਿਸੋਰਸਸ ਮਿਨਿਸਟਰ ਨੂੰ ਮਿਲਾਂਗੇ ਇਹ ਪੰਜਾਬ ਦੀ ਗੰਬੀਰ ਸਮੱਸਿਆ ਹੈ ਜੀ ਤੇ ਇਹਦੇ ਬਾਰੇ ਵੀ ਆ ਜਿੱਥੇ-ਜਿੱਥੇ ਹੈਗਾ ਸਰਕਾਰ ਨਾਲ ਗੱਲ ਕਰਕੇ ਵਿਧਾਨ ਸਭਾ ਚ ਵੀ ਵੈਸੇ ਵੀ ਜਰੂਰ ਆਉਂਦੀ ਹੈ ਸਾਡਾ ਤੇ ਡਰੇਨੇਜ ਆਲਾ ਕੰਮ ਕਰਕੇ ਇਰੀਗੇਸ਼ਨ ਡਿਪਾਰਟਮੈਂਟ ਕੋ ਇੱਥੇ ਕੋਈ ਡਰੇਨ ਬਣ ਜੇ ਤਾਂ ਚੰਗਾ ਫਾਇਦਾ ਹੋਊਗਾ ਜਿਹੜਾ 2000 ਰੁਪਏ ਮੁਆਵਜ਼ੇ ਦੀ ਗੱਲ ਹੈ ਇਹ ਕੋਰੇ ਵਿੱਚ ਕੋਈ 60 40 ਦੀ ਰੇਸ਼ਿਓ ਹੋ ਜੇ ਜੀ ਵੀ ਜੇ 60% ਕੇਂਦਰ ਸਰਕਾਰ ਦੇ ਦੇ 40% ਪੰਜਾਬ ਸਰਕਾਰ ਦੇ ਦੇ ਜੇ ਫਲਡ ਅਫੈਕਟਡ ਜਦੋਂ ਹੁੰਦਾ ਹੈ ਤੇ ਇਹਦੇ ਨਾਲ ਕਾਫੀ ਰਾਹਤ ਮਿਲੂਗੀ ਨਹੀਂ ਤਾਂ ਇਹਨਾਂ ਨੂੰ 2500 ਰੁਪਏ ਆ ਗਿਆ ਕਿਸੇ ਨੂੰ 5000 ਆ ਗਿਆ ਕਿਸੇ ਨੂੰ 7000 ਆ ਗਿਆ ਉਹਨੇ ਨਾਲ ਤਾਂ ਅਗਲੀ ਦੀ ਗੱਲ ਬੰਦ ਹੀ ਨਹੀਂ ਜੀ ਸੈਕਿੰਡ ਇਹ ਵੀ ਪਾਲਿਸੀ ਲੈ ਕੇ ਆਵੇ ਕਿ ਜਿਹੜਾ ਪਾਣੀ ਦੇ ਨਾਲ ਮੈਨੂੰ ਕਬਾਇਆ ਸਾਹਿਬ ਦੱਸ ਰਹੇ ਸੀ ਰੇਤਾ ਆ ਜਾਂਦਾ ਵਾਹਣਾ ਦੇ ਵਿੱਚ ਚੱਕਣ ਵੇਲੇ ਉਦੋਂ ਇੱਥੇ ਕੋਈ ਅਫਸਰ-ਉਫਸਰ ਆ ਜਾਂਦੇ ਵੀ ਰੇਤਾ ਨਹੀਂ ਚੱਕ ਸਕਦੇ ਉਹ ਉਹਨਾਂ ਨੂੰ ਕਹਨ ਵੀ ਉਹ ਤੁਹਾਡਾ ਮਾਲਕੀ ਹੈ ਰੇਤਾ ਚੱਕੋ ਜਿੱਥੇ ਵੇchnਾ ਵੇਚ ਲੋ ਜੋ ਮਰਜ਼ੀ ਕਰੋ ਲੇਕਿਨ ਆਪਦੀ ਜ਼ਮੀਨ ਸਵਾਰੋ ਤੁਹਾਨੂੰ ਕੋਈ ਬਲਾਵੇਗਾ ਨਹੀਂ ਕਿਉਂਕਿ ਇੱਕ ਤਾਂ ਉਹ ਰੀ ਜ਼ਮੀਨ ਉਹ ਹੋ ਜਾਂਦੀ ਹੈ ਓਰੇ ਵਿੱਚ ਆ ਕੇ ਰੇਤਾ ਆ ਜਾਂਦਾ ਉਦੋਂ ਅਫਸਰ ਆ ਜਾਂਦਾ ਵੀ ਰੇਤਾ ਤੁਸੀਂ ਚੱਕ ਨਹੀਂ ਸਕਦੇ ਕਮਾਲ ਹੈ ਕਿਵੇਂ ਨਹੀਂ ਚੱਕ ਸਕਦੇ ਇਸ ਵਾਰੀ ਅਸੀਂ ਨਿਰਣੇ ਲਿਆ ਜੇ ਸਰਕਾਰ ਨੇ ਐਸਾ ਕੁਝ ਕੀਤਾ ਮੈਂ ਤੇ ਕਮਾਇਆ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਆ ਕੇ ਡਾਂਗ ਫੜ ਕੇ ਲੜਾਈ ਲੜਾਂਗੇ ਲੋਕਾਂ ਨੂੰ ਕਹਾਂਗੇ ਆਪਦੀ ਜ਼ਮੀਨ ਸਵਾਰੋ ਤੇ ਅਸੀਂ ਕਿਉਂਕਿ ਅਗਲੀ ਕਣਕ ਸਸ ਅਸੀਂ ਬੀ ਸਕੇਗੀ। ਸਰਕਾਰ ਪਹਿਲਾਂ ਵੀ ਰਹੀ ਹੈ ਕਾਂਗਰਸ ਪੰਜਾਬ ਦੇ ਵਿੱਚ ਉਦੋਂ ਇਹ ਮਸਲੇ ਤੇ ਹੱਲ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ ਉਦੋਂ ਜਿਹੜੀ ਰੇਤਿਆਲੀ ਕਿਉਂਕਿ ਮਾਲਤ ਬਹੁਤ ਸਮੇਂ ਤੋਂ ਪਹਿਲਾਂ ਦੀ ਪਹਿਲਾਂ ਉਦੋਂ ਕਿਉਂ ਨਹੀਂ ਤੁਸੀਂ ਇਹ ਕੰਮ ਕੀਤੇ ਸੋ ਬ੍ਰਦਰ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਕੁਝ ਕੁਝ ਪਤਾ ਨਹੀਂ ਹੁੰਦੀਆਂ ਤੇ ਬਹੁਤ ساری ਸਰਕਾਰਾਂ ਕਰਦੀਆਂ ਜੀ ਜੀ ਜੇ ਸਾਡੀ ਸਰਕਾਰ ਨੇ ਕੀਤਾ ਹੁੰਦਾ ਤੇ ਫਿਰ ਜਲਾਲਾਬਾਦ ਅਸੀਂ ਜਿੱਤਦੇ ਫਿਰ ਝਾੜੂ ਨਾਲ ਜਿੱਤਦਾ ਹਾਂ ਜੀ ਤੂੰ ਇਹ ਪੁੱਛਣਾ ਚਾਹੁੰਦਾ ਸੀ ਮੈਂ ਕਾਕਾ ਤੈਨੂੰ ਸਿੱਧਾ ਸਿੱਧਾ ਦੱਸਦਾ ਕਿਉਂਕਿ ਮੈਂ ਲਕੋ ਤੇ ਝੂਠ ਨਹੀਂ ਬੋਲਦਾ ਬਿਲਕੁਲ ਇਹ ਗੱਲ ਅਮਰਿੰਦਰ ਸਿੰਘ ਨੇ ਜੇ ਕੋ ਕੀਤਾ ਹੁੰਦਾ ਤੇ ਅੱਜ ਅਮਰਿੰਦਰ ਸਿੰਘ ਕੋਲੀ ਤੋਂ ਨਾ ਹਾਰਦਾ ਜੀ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਕੰਮ ਕਰੂਗਾ ਲੋਕ ਉਹਨੂੰ ਯਾਦ ਰੱਖਣਗੇ ਸਾਡੀਆਂ ਸਰਕਾਰਾਂ ਵੇਲੇ ਵੀ ਗਲਤੀਆਂ ਹੋਈਆਂ ਇਹ ਰਾ ਇੱਕ ਮੁੱਖ ਕਾਰਨ ਵੀ ਹੈ ਪੰਜਾਬ ਦਾ ਇਹਦੇ ਤੇ ਕਰਜ਼ਾ ਬਹੁਤ ਹੈ ਪੰਜਾਬ ਕੋਲੇ ਵਾਧੂ ਪੈਸਾ ਨਹੀਂ ਹੈ ਕਿਉਂਕਿ ਪੰਜਾਬ ਦਾ ਪੈਸਾ ਜਿਹੜੇ ਅਣਜਾਣ ਲੋਕਾਂ ਨੇ ਵੰਡਤਾ ਇੱਧਰ ਉੱਧਰ ਉੱਥੇ ਵੰਡਤਾ ਉੱਥੇ ਵੰਡਤਾ ਜਿਹੜੇ ਕੰਮ ਅਸਲ ਵਿੱਚ ਕਰਨ ਵਾਲੇ ਸੀ ਇਹਨਾਂ ਨੂੰ ਫ੍ਰੀ ਵਾਲੇ ਕੰਮ 'ਚ ਲਾਤਾ ਪਰ ਇਹਨਾਂ ਦੀ ਜ਼ਮੀਨ ਦਾ ਹੱਲ ਨਹੀਂ ਕੱਢ ਕੇ ਦੱਸਿਆ ਵੀ ਥੋੜੀ ਜ਼ਮੀਨ ਨਹੀਂ ਅਸੀਂ ਮਰਨ ਦੇ ਪਰ ਆਹ ਚੀਜ਼ ਅਸੀਂ ਤੁਹਾਨੂੰ ਫ੍ਰੀ ਨਹੀਂ ਦੇਣੀ ਪੈਸਾ ਤਾਂ ਖਤਮ ਹੋ ਗਿਆ ਸਕੂਲ ਰਿਪੇਅਰ ਹੋਣੋਂ ਰਹਿ ਗਏ ਹਸਪਤਾਲਾਂ 'ਚ ਸਾਡੇ ਕੋਲੇ ਡਾਕਟਰ ਰਹਿਣੀ ਪੂਰਾ ਕਾਰਨ ਹੈ ਸੀ ਅਸੀਂ ਹੋਰ ਪਾਸੇ ਪਬਲਿਕ ਨੂੰ ਲਾਤਾ ਜਿਹੜਾ ਕਿ ਸਾਨੂੰ ਚੰਗੇ ਵਾਲੇ ਪਾਸੇ ਸਾਨੂੰ ਨੌਕਰੀ ਦੇਣੀ ਚਾਹੀਦੀ ਹੈ ਹਸਪਤਾਲ ਪੂਰੇ ਕਰਨੇ ਚਾਹੀਦੇ ਸਾਨੂੰ ਸਕੂਲ ਪੂਰੇ ਕਰਨੇ ਚਾਹੀਦੇ ਸਾਨੂੰ ਪੁਲਿਸ ਪੂਰੀ ਕਰਨੀ ਚਾਹੀਦੀ ਹੈ ਸਾਨੂੰ ਆਰਮੀ ਪੂਰੀ ਕਰਨੀ ਚਾਹੀਦੀ ਹੈ ਲੱਖ ਲੱਖ ਵੈਕੈਂਸੀ ਪਈ ਹੈ ਸਾਡੇ ਕੋਲ ਪੈਸਾ ਹੈ ਨਹੀਂ ਦੇਣ ਨੂੰ ਕਿਉਂਕਿ 40000 ਰੁਪਏ ਨੂੰ ਮਹੀਨੇ ਦਾ ਦੇਣਾ ਪਊਗਾ ਉਹ ਕਿੱਥੋਂ ਦੇਣਾ ਤੁਸੀਂ ਫ੍ਰੀ ਤੁਸੀਂ ਫ੍ਰੀ ਵਾਲੀ ਗੱਲ ਕੀਤੀ ਹੈ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ ਵੜਿੰਗ ਸਾਹਿਬ ਕਿਰਾਇਆ ਫ੍ਰੀ ਕਰਕੇ ਨੇ ਔਰਤਾਂ ਦਾ ਜੇ ਦੇ ਨਾਲ ਆਪਣੇ ਰੋਡਵੇ ਘਾਟੇ ਚੱਲ ਰਹੀਆਂ ਤੁਹਾਨੂੰ ਨਹੀਂ ਪਤਾ ਤੁਹਾਨੂੰ ਇੱਕ ਗੱਲ ਦੱਸ ਦਿਆਂ ਆਮ ਆਦਮੀ ਪੜਤੀ ਨੂੰ ਪਤਾ ਨਹੀਂ ਜਾਂ ਅਣਜਾਣ ਲੋਕਾਂ ਨੂੰ ਨਹੀਂ ਪਤਾ ਤੁਹਾਨੂੰ ਨਹੀਂ ਪਤਾ ਜਦੋਂ ਟਰਾਂਸਪੋਰਟ ਚੱਲਦੀ ਸੀ ਸਾਡੀ ਨਾ ਜੀ ਸਰਦਾਰ ਸਾਹਿਬ ਉਦੋਂ ਅਕਾਲੀ ਦਲ ਦੀ ਟਰਾਂਸਪੋਰਟ ਦਾ ਬੋਲਬਾਲਾ ਸੀਗਾ ਸਾਡੀ ਚ ਨਾ ਤਾਂ ਬੰਦਾ ਚੜਦਾ ਸੀ ਨਾ ਬੁੜੀ ਚੜਦੀ ਸੀ ਧਿਆਨ ਸੁਣਨਾ ਮੇਰੀ ਗੱਲ ਕਿ ਸਾਡੀਆਂ ਬੱਸਾਂ ਬਹੁਤ ਮਾੜੀਆਂ ਸੀ ਬੁਰੇ ਹਾਲ ਸੀਗਾ ਬੰਦਾ ਹੁਣ ਅਸੀਂ ਫਰੀ ਦੇ ਪਿੱਛੇ ਵੀ ਇੱਕ ਸਕੀਮ ਸੀਗੀ ਨਾਲ ਅੱਜ ਹੁਣ ਜਦੋਂ ਲੇਡੀਜ਼ ਚੜਦੀ ਐ ਸਾਨੂੰ ਬੰਦੇ ਦਾ ਕਿਰਾਇਆ ਆ ਜਾਂਦਾ ਸਾਡੀ ਉਲਟਾ ਪ੍ਰੋਫਿਟ 'ਚ ਜਿਹੜੋ ਮੈਂ ਆਇਆ ਸੀਗਾ ਟਰਾਂਸਪੋਰਟ 'ਚ 55 ਲੱਖ ਸਾਡੀ ਡੇਲੀ ਸੀ ਸਰਦਾਰ ਸਾਹਿਬ 2 ਮਹੀਨਿਆਂ ਵਿੱਚ 1 ਕਰੋੜ 25 ਲੱਖ ਮੈਂ ਡੇਲੀ ਕਰਤੀ ਸੀ ਇਹ ਵਿਲ ਹੋਣੀ ਚਾਹੀਦੀ ਐ ਮੁਨਾਫੇ 'ਚ ਕਰਤੀ ਸੀ ਟਰਾਂਸਪੋਰਟ ਤੇ ਜੇ ਤੁਸੀਂ سرمਾਈਦਾਰਾਂ ਦੀਆਂ ਬੱਸਾਂ ਉਵੇਂ ਹੀ ਚੱਲਣਗੀਆਂ ਫਿਰ ਕਿੱਦਾਂ ਆਏਗਾ ਉਸ ਫਰੀ ਦੇ ਨਾਲ ਗਰੀਬ ਨੂੰ ਲੇਡੀਜ਼ ਨੂੰ ਫਾਇਦਾ ਹੋਇਆ ਤੇ ਉਹ ਜਿਹੜਾ ਬੰਦਾ ਤੇ ਬੁੜੀ ਦੋਨੋਂ ਨਹੀਂ ਚੜ ਰਹੀ ਸੀ ਸਾਡੀ ਬੱਸ 'ਚ ਨਾਲ ਹੁਣ ਫ੍ਰੀ ਦੀ ਟਿਕਟ ਦੇ ਨਾਲ ਉਹਰਾ ਘਰ ਵਾਲਾ ਸਾਨੂੰ ਟਿਕਟ ਦੇ ਪੈਸੇ ਦੇ ਕੇ ਚੜਦਾ ਸਾਡੀ ਜਿਹੜਾ ਟਾਇਰ ਚੱਲ ਰਿਹਾ ਨਹੀਂ ਟਾਇਰ ਵੀ ਮੰਦ ਹੋ ਜਾਵੇ ਜੀ ਤੁਸੀਂ ਪੰਜਾਬ ਦੇ ਸ਼ੇਰ ਸਿੰਘ ਭਾਇਆ ਸਾਹਿਬ ਵੀ ਖੜੇ ਨੇ ਮੈਂਬਰ ਪਾਰਲੀਮੈਂਟ ਤੁਸੀਂ ਵੀ ਹੋ 20% ਕਰੋਗੇ ਇਹਨਾਂ ਲੋਕਾਂ ਦੀਆਂ ਦਿੱਕਤਾਂ ਸੈਂਟਰ ਦੇ ਵਿੱਚ ਮੈਂ ਤੇ ਭਾਇਆ ਸਾਹਿਬ ਕਭਾਇਆ ਸਾਹਿਬ ਵੀ ਹਮੇਸ਼ਾ ਬਾਰਡਰ ਦੇ ਬਾਰੇ ਬੋਲਦੇ ਹੀ ਰਹਿੰਦੇ ਲੜ-ਲੜ ਕੇ ਕਿਉਂਕਿ ਉੱਥੇ ਇੱਕ ਹੋਰ ਰੌਲਾ ਪੈ ਗਿਆ ਮੈਨੂੰ ਤਾਂ ਇਹਦੀ ਪਤਾ ਲੱਗਿਆ ਕਭਾਇਆ ਸਾਹਿਬ ਨੂੰ ਤਾਂ ਪਹਿਲਾਂ ਦਾ ਪਤਾ ਉੱਥੇ ਬਾਈ ਜੀ ਡੱਬੇ 'ਚ ਸਵਾਲ ਪਾਉਣੇ ਪੈਂਦੇ ਆ 20 ਸਵਾਲ 550 ਅਸੀਂ ਐਮਪੀ ਐ ਤੇ 20 ਸਵਾਲ ਸਾਡੇ ਡੱਬੇ ਚ ਪੈਂਦੇ ਐ 20 ਸਵਾਲ ਤੇ 20 ਜ਼ੀਰੋ ਵਾਰ ਯਾਨੀ ਕਿ 40 ਉਹ ਲਾਟਰੀ ਨਿਕਲਦੀ ਐ ਰੋਜ਼ ਤੜਕੇ ਜੇ ਤਾਂ ਲਾਟਰੀ ਆ ਜੇ ਸਾਨੂੰ ਤਾਂ ਅਸੀਂ ਬੋਲ ਸਕਦੇ ਐ ਜੇ ਲਾਟਰੀ ਨਾ ਆਵੇ ਤਾਂ ਅਸੀਂ ਬੋਲ ਹੀ ਨਹੀਂ ਸਕਦੇ ਇਹ ਤਾਂ ਲੜਕੇ ਸਾਡੇ ਵਰਗਾ ਗਾਂ ਮਿੰਤ ਕਰਕੇ ਸਪੀਕਰ ਸਾਹਿਬ ਦੀ ਕਮਾਈ ਸਾਹਿਬ ਵਰਗਾ ਪੁਰਾਣੇ ਬੰਦੇ ਇਹ ਕਿ ਭਾਈ ਜੀ ਮੈਨੂੰ ਐਸ ਮੁੱਦੇ ਦਾ ਮੇਰਾ ਜ਼ਰੂਰੀ ਐ ਬੋਲ ਲਾਂ ਤੇ ਫਿਰ ਉਹਨਾਂ ਕੋਲ 1 ਮਿੰਟ ਵਜ ਜਾਂਦਾ ਦੇ ਦੇ ਦਿੰਦੇ ਇਹ ਕਾਨੂੰਨ ਐ ਜੀ ਇਹ ਨਵਾਂ ਯਬ ਐ ਨੇ ਤਾਂ ਇੱਥੇ ਵਿਧਾਨ ਸਭਾ ਚ ਜੇ ਸੀ ਹੱਥ ਖੜਾ ਕਰਦੇ ਸੀ ਸਾਨੂੰ ਬੋਲਣ ਦੇ ਦਿੰਦੇ ਸੀ ਕਈ ਹਾਰੀ ਤਾਂ ਸੁੱਚੇ ਮੂਹ ਹੀ ਮਹੀਨਾ ਮਹੀਨਾ ਲੰਘ ਜਾਂਦਾ ਬਾਰਡਰ ਦੀ ਕੀੜਾ ਜੀ ਨਹੀਂ ਕਰਦਾ ਮੈਨੂੰ ਇਹ ਦੱਸੋ ਐਸ ਬੋਲ ਚੋਂ ਕਬਾਇਆ ਸਾਹਿਬ ਇੱਥੇ ਰੋਜ ਭਾਸ਼ਣ ਦਿੰਦੇ ਜਾਂ ਰਾਜਾ ਦਿੰਦਾ ਵੜਿੰਗ ਸਾਨੂੰ ਭਾਸ਼ਣ ਕਰਨਾ ਵੀ ਆਉਂਦਾ ਜੀ ਅਸੀਂ ਕਿਉਂ ਨਹੀਂ ਬੋਲਦੇ ਉੱਥੇ ਲੋਕ ਸਭਾ ਚ ਸਾਨੂੰ ਕਿਸੇ ਨੇ ਰੋਕਿਆ ਪਰ ਵਿੱਚ ਆ ਤੰਗੀ ਹੈ ਬੋਲਣ ਤਾਂ ਦਿੱਤਾ ਜਾਣਾ ਜੇ ਸਾਡਾ ਸਵਾਲ ਲੱਗਣਾ ਇਹ ਸਾਡਾ ਸਵਾਲ ਲੱਗਣਾ ਨਹੀਂ ਤਾਂ ਲਿਖਤ 'ਚ ਆ ਜਾਂਦਾ ਹੈ। ਲਿਖਾਲੇ ਦਾ ਕੋਈ ਸਮਝਦਾ ਕੋਈ ਨਹੀਂ ਬੋਲੇ ਤੋਂ ਬਿਨਾ ਪਤਾ ਨਹੀਂ ਲੱਗਦਾ। ਡਿੰਗ ਸਰ ਜੀ ਅੱਜ ਤੁਸੀਂ ਇੱਥੇ ਪਹੁੰਚੇ ਹੋ ਕੋਈ ਰਾਹਤ ਸਮਗਰੀ ਵੀ ਲੈ ਕੇ ਆਏ ਹੋ। ਰਾਹਤ ਸਮਗਰੀ ਅੱਜ ਅਸੀਂ ਫਿਰੋਜ਼ਪੁਰ ਦੇ ਵਿੱਚ ਹੁਣੇ ਆਪਦੇ ਰਾਹਤ ਸਮਗਰੀ ਅਸੀਂ ਦੇਖੇ ਆਏ ਹਾਂ। ਇੱਥੇ ਵੀ ਅਸੀਂ ਪੂਰੀ ਕਾਂਗਰਸ ਨੂੰ ਤੇ ਆਪਦੀ ਤਨਖਾਹ ਚੋਂ ਵੀ ਆਉਣ ਵਾਲੇ 1-2 ਦਿਨਾਂ ਦੇ ਵਿੱਚ ਰਾਹਤ ਸਮਗਰੀ ਇਸ ਪਿੰਡ ਨੂੰ ਔਰ ਜਿੱਥੇ-ਜਿੱਥੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਆਈ ਵੀ ਆਫਤ ਉਰੇ ਵਿੱਚ ਕੁਝ ਨਾ ਕੁਝ ਤਿਲ ਫੁੱਲ ਪੇਟਾ ਅਸੀਂ ਤਨਖਾਹ 'ਤੇ ਵੀ ਕਿਹਾ ਜਿਹੜਾ ਇੱਕ ਤਨਖਾਹ ਦੇ ਸਕਦਾ ਉਹ ਇੱਕ ਦਾ ਮਿਨੀਮਮ ਦੇ ਵੀ ਦੇਵੇ ਤੇ ਮੈਂ ਤਾਂ ਕਹਿੰਦਾ ਜਿਹੜਾ ਤਿੰਨ ਦੇ ਸਕਦਾ ਉਹ ਤਿੰਨ ਦੇਵੇ ਜੀ ਤੇ ਨਾਲ ਹੀ ਸਾਡੇ ਹੋਰ ਜ਼ਿਲ੍ਹਾ ਪ੍ਰਧਾਨ ਹੈ ਮੰਨ ਲਓ ਜਿਵੇਂ ਮੁਕਸਰ ਦਾ ਜ਼ਿਲ੍ਹਾ ਪ੍ਰਧਾਨ ਹੈ ਜਾਂ ਹੋਰ ਸਾਥੀ ਹੈ ਅਸੀਂ ਰਾਹਤ ਸਮਗਰੀ ਇਕੱਠੀ ਕਰਕੇ ਜਿਹੜੇ ਜਿਹੜੇ ਅਫੈਕਟਡ ਪਿੰਡ ਹੈ ਆਪਦੇ ਇੱਥੋਂ ਦੇ ਜ਼ਿਲ੍ਹਾ ਪ੍ਰਧਾਨ ਨੂੰ ਕਹਿ ਕੇ ਵੀ ਭਾਈ ਆ ਪਿੰਡ ਚ ਉੱਥੇ ਤਿਲ ਫੁੱਲ ਪੋਟਾ ਜਿਹੜੀ ਆਈ ਹੈ ਉਹ ਵੀ ਸੇਵਾ ਕਰ ਕਈ ਪਿੰਡਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਰਾਸ਼ਨ ਆਉਂਦਾ ਉਹ ਇਹਨਾਂ ਦੇ ਆਗੂ ਹੀ ਲਈ ਜਾਂਦੇ ਇਹ ਉਹ ਜੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਨੇ ਇੱਕ ਮਿੰਟ ਸਰ ਇੱਕ ਮਿੰਟ ਸਰ ਤੁਸੀਂ ਕਰ ਲੋ ਇਹ ਮੁੰਡਾ ਹੀ ਇਕੱਲੇ ਸਵਾਲ ਕਰੀ ਜਾ ਰਿਹਾ ਤੇ ਆਪਣਾ ਹੀ ਕੰਫਰੈਂਸ ਸੀਗਾ ਕੰਫਰੈਂਸ ਕਰ ਬੰਦਿਆ ਸਰ ਇੱਕ ਮਿੰਟ ਸਰ ਇੱਕ ਮਿੰਟ ਸਰ Khanna ਸਾਹਿਬ ਇੱਕ ਸਵਾਲ ਤਾਂ ਕਰੋ ਤੁਸੀਂ ਸ਼ੁਰੂ ਕਰੋ ਹਾਂ ਜੀ ਕਰੋ ਹਾਂ ਜੀ ਹਾਂ ਜੀ ਕਰੋ ਜੀ ਕਵਾਇਆ ਸਾਹਿਬ ਅੱਜ ਤੁਸੀਂ ਇੱਥੇ ਪਹੁੰਚੇ ਹੋ ਪ੍ਰਧਾਨ ਜੀ ਵੀ ਪਹੁੰਚੇ ਨੇ ਤੁਸੀਂ ਇੱਕ ਤਾਂ ਪੋਲ ਬੜੀ ਚਰਚਾ ਦੇ ਵਿੱਚ ਚੱਲਦਾ ਤਾਂ ਨਹੀਂ ਲੱਗਦਾ ਤੁਸੀਂ ਉਹ ਤੁਸੀਂ ਪੋਲ ਕਿਹੜੇ ਕੋਈ ਨੋਰ ਹੀਰਿਆ ਦੇ ਨਾਲ ਬਣਾਇਆ ਕਿ ਸਾਰੇ ਜਲਾਲਾਬਾਦ ਦੇ ਲੀਡਰ ਵੱਖ-ਵੱਖ ਪਾਰਟੀਆਂ ਵਾਲੇ ਕਹਿੰਦੇ ਵੀ ਅਸੀਂ ਬਣਾਇਆ ਸੀ ਬਣਾਇਆ ਸੀ ਬਣਾਇਆ ਤੇ ਜਲਾਲਾਬਾਦ ਦੇ ਵਿਦਾਇਕ ਕੁਝ ਕਾਗਜ਼ ਲੈ ਕੇ ਪਹੁੰਚੇ ਸੀ ਚੱਲੋ ਕਹਿੰਦੇ ਅਸੀਂ ਬਣਾਇਆ ਮੈਂ ਕਾਗਜ਼ ਨਹੀਂ ਆਇਆ ਮੈਂ ਇੱਕ ਹਫ਼ਤਾ ਪਹਿਲਾਂ ਵੀ ਇੱਥੇ ਹੋ ਕੇ ਗਿਆ ਉਸ ਦਿਨ ਸਰਪੰਚ ਸਾਹਿਬ ਨੇ ਡਿਮਾਂਡ ਕੀਤੀ ਸੀ ਰਸਤਾ ਦੇਣ ਦੀ ਸਰਪੰਚ ਜੀ ਮੈਂ ਰਸਤਾ ਵੀ ਉਸ ਦਿਨ ਇੱਥੇ ਪ੍ਰੋਵਾਈਡ ਕਰਾਤਾ ਫਿਰ ਜਿਹੜੀ ਸਾਡੇ ਟੀਮਾਂ ਲੱਗੀਆਂ ਜਿੱਥੇ ਕੋਈ ਪੱਟਿਆਂ ਦੀ ਜ਼ਰੂਰਤ ਹੈ ਕੋਈ ਪੂਰੀ ਜ਼ਰੂਰਤ ਹੈ ਉਹ ਵੀ ਸਾਡੀਆਂ ਟੀਮਾਂ ਜਿਹੜੀਆਂ ਦੇ ਰਹੀਆਂ ਦੂਜੀ ਗੱਲ ਦੀ ਪੋਲ ਦੀ ਇਹ ਜਿਹੜਾ ਪੋਲ ਹੈ ਤੁਸੀਂ ਪੱਤਰਕਾਰ ਹੋ ਤੁਸੀਂ ਰਿਕਾਰਡ ਵੀ ਤੁਸੀਂ ਉੱਥੋਂ ਕਢਾ ਸਕਦੇ ਹੋ ਕਿ ਪੋਲ ਕੀ ਦੀ ਢੇਨ ਹੈ ਉਹ ਕਾਗਜ਼ ਲੈ ਕੇ ਆਏ ਇੱਕ ਦਿਨ ਪਹਿਲਾਂ ਉਹਨਾਂ ਚੈਲੰਜ ਕੀਤਾ ਕਿ ਇਹਦੇ ਮੈਂ ਇਸ ਵੇਰੇ ਪੋਲ ਤੇ ਪਹੁੰਚਣਾ ਹੈ ਜੀ ਪੱਤਰ ਲੈ ਕੇ ਜਿਨ੍ਹਾਂ ਨੇ ਵੀ ਲਾਇਆ ਉਹ ਵੀ ਪਹੁੰਚ ਜਾਗੇ ਉਹ ਵੀ ਉਹ ਵੀ ਆ ਜਾਣਗੇ ਫੇਕ ਕਾਗਜ਼ ਲੈ ਕੇ ਤੁਹਾਨੂੰ ਵਿਖਾ ਦਿੰਦਾ ਹੈ ਉਹ ਗੁੱਸਾ ਹੀ ਨਹੀਂ ਹੁੰਦਾ ਤੁਸੀਂ ਇੱਕ ਮੈਂ ਤੁਹਾਨੂੰ ਦੱਸ ਦਿੰਦਾ ਨਾ ਸਾਡਾ ਦੋਨਾਂ ਨਾਲਕਾ ਦਾ ਪੁਲ ਤੇ ਇਹ ਵਾਲੇ ਪੁਲ ਦੇ ਇੱਕੋ ਪ੍ਰੋਜੈਕਟ ਦੇ ਵਿੱਚ ਦੋਵੇਂ ਪੁਲਾਂ ਦੇ ਪੈਸੇ ਆਏ ਜੀ ਔਰ ਕਦੋਂ ਆਏ ਕਦੋਂ ਆਏ ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਸੀ ਕਮੇਰ ਸਾਹਿਬ ਖਾਸ ਕੀ ਹਾਸਪਤਲ ਦੇ ਵਿੱਚ ਜਿਹੜਾ ਤੁਸੀਂ ਸਾਰੇ ਕਹਿੰਦੇ ਹੋ ਅਸੀਂ ਬਣਵਾਇਆ ਸੀ ਬਣਵਾਇਆ ਖਾਸ ਗੱਲ ਸਾਨੂੰ ਹਾਸ ਅਸੀਂ ਤਾਂ ਬੜੀ ਦੇਰ ਤੋਂ ਲੱਗੇ ਹੋਏ ਸੀ ਇਹਨਾਂ ਨੂੰ ਤਾਂ ਪਤਾ ਵੀ ਨਹੀਂ ਇਹ ਤਾਂ ਹੁਣ ਐਮਐਲਏ ਬਣੇ ਤੇ ਇਹਨਾਂ ਨੇ ਥਾਂ ਵੇਖ ਲਈ ਹੈ ਮੈਨੂੰ ਤਾਂ 35 ਸਾਲ ਤੁਸੀਂ ਗਏ ਉਸ ਤੋਂ ਬਾਅਦ ਆਵਲਾ ਸਾਹਿਬ ਉੱਥੇ ਗਏ ਉਹਨਾਂ ਨੇ ਵੀ ਜਿਹੜੇ ਦੋ ਦਮਾਰ ਵਿੱਚ ਆਪਣੇ ਗੋਲਦੀ ਕੰਬੋਜ ਜੀ ਆਗਾ ਪਾਇਦ ਲੈ ਕੇ ਆ ਗਏ ਆ ਜੂ ਇੱਥੇ ਸਾਰਿਆਂ ਨੂੰ ਜਾਣਾ ਹੁੰਦਾ ਹੈ ਉਹਨਾਂ ਨੂੰ ਇਹ ਪੁੱਛੋ ਵੀ ਪੋਲ ਦਾ ਤੁਹਾਨੂੰ ਪਤਾ ਕਿੱਥੋਂ ਲੱਗਿਆ ਆ ਜਿਹੜੀਆਂ ਸੜਕਾਂ ਤੇ ਆਪਾਂ ਚੱਲ ਰਹੇ ਹਾਂ ਜਾਂ ਜਿਹੜੀ ਉਹ ਦ ਉਸ ਕਰੀਕ ਤੋਂ ਪਾਰਲੇ ਪਾਸੇ ਸੜਕ ਬਣੀ ਹੈ ਜੇ ਉਸ ਉੱਥੇ ਉਹਨਾਂ ਨੇ ਉਹਨੂੰ ਪਤਾ ਸੜਕ ਕਿਨੇ ਬਣਾਈਏ ਇਹ ਸਾਰਾ ਜਾਲ ਜਿਹੜਾ ਹੈ ਇਹ ਕਬਾਇਆ ਪ੍ਰਵਾਦ ਹੁਸ਼ਾਇਆ ਕਿਸੇ ਦਾ ਨਹੀਂ ਆਪ ਪੁਲ ਪੁਲਾ ਵੀ ਜਿਨੀ ਬਣੀ ਹੈ ਇਹ ਸਾਰੀਆਂ ਤਿੰਨ ਪੁਲਾਂ ਅਸੀਂ ਉਹਤੇ ਬਣਾਈਆਂ ਇੱਕ ਮਿੰਟ ਇੱਕ ਮਿੰਟ ਇਹ ਕਿੰਨਾ ਪੜਾ ਇਹ ਤਿੰਨੇ ਪੁਲਾ ਅਸੀਂ ਬਣਾਈਆਂ ਚੌਥੀ ਪੁਲੇ ਵੀ ਅਸੀਂ ਬਣਾਈਏ ਦੋ ਪੁਲਾਂ ਸਾਡੀਆਂ ਹੋਰ ਵੀ ਮਨਜ਼ੂਰ ਹੋਈਆਂ ਪਈਆਂ ਉਹ ਵੀ ਅਸੀਂ ਬਣਾਉਣੇ ਕਿ ਹੋਰ ਨਹੀਂ ਸਰਕਾਰ ਬੜੀ ਖਰਾਬ ਹੈ ਹਰੇਕ ਨੂੰ ਕਹਿ ਦਿੰਦੇ ਤੁਸੀਂ ਦੱਸ ਦਿਓ ਚਾਚਾ ਜੀ ਨੇ ਬਣਾਇਆ ਤੁਸੀਂ ਇਹ ਇਮਤਿਹਾਨ ਲਿਓ ਇਹਦਾ ਵਿਧਾਇਕ ਸਾਹਿਬ ਨੇ ਕਿਹਾ ਨਾ 골ਡੀ ਪਾਰਟੀ ਦੀ ਕੋਈ ਇੱਕ ਸਟਾਈ ਆ ਬਣਾਏਗਾ ਤਾਂ ਮੈਂ ਦੱਸ ਦਿੰਦਾ ਉਹਨੇ ਨਹੀਂ ਬਣਾਇਆ ਇੱਕ ਵੀ ਇੱਕ ਵੀ ਕੰਮ ਆਮ ਆਦਮੀ ਪਾਰਟੀ ਦਾ ਜਿਹੜਾ ਸੱਚਾਈ ਤੋਂ ਦਿਲ ਤੇ ਹੱਥ ਰੱਖਿਆ ਵੀ ਆ ਕੰਮ ਆਮ ਆਦਮੀ ਪਾਰਟੀ ਕੀਤਾ ਕੰਮ ਦਾ ਸਾਈਡ ਤੋਂ 1 ਇੰਚ ਵੀ ਕਿਤੇ ਬਣਾਇਆ ਤਾਂ ਦਾ ਥੈਂਕ ਯੂ